ਹਾਂਜੀ, ਸਤਿ ਸ੍ਰੀ ਅਕਾਲ। ਅੱਜ ਦੇਖੋ ਗੁਣਾਂ ਦਾ ਖਜ਼ਾਨਾ ਨਿੰਮ। ਦਾਤਣ ਕਰੋ, ਚਾਹੇ ਕਰੁੰਬਲਾਂ ਚੱਬੋ, ਚਾਹੇ ਘਰੇ ਲਾਓ, ਨਿਰੇ ਗੁਣ ਹੀ ਗੁਣ। ਨਾ ਕੋਈ ਸ਼ੂਗਰ, ਨਾ ਕੋਈ ਦੰਦਾਂ ਜੜ੍ਹਾਂ ਨੂੰ ਟੀਕਾ ਆ ਕੀੜਾ ਲੱਗੇ। ਸੰਘਣੀ ਛਾਂ, ਸਾਰਿਆਂ ਨਾਲੋਂ ਵੱਡੀ ਗੱਲ ਸ਼ੁੱਧ ਹਵਾ ਕਰਕੇ ਦਿੰਦੀ, ਨਾ ਸਿਉਂਕ ਲੱਗੇ। ਸਵੇਰੇ ਉੱਠ ਕੇ ਦੋ ਤਿੰਨ ਪੱਤੇ ਚੱਬ ਲਓ ਅਤੇ ਉਹਦੇ ਨਾਲ ਸ਼ੂਗਰ ਸਹੀ ਰਹਿੰਦਾ। ਦਾਤਣ ਕਰ ਲਓ, ਉਹ ਵੀ ਵਧੀਆ ਵਧੀਆ ਦੀ। ਘਰੇ ਇੱਕ ਇੱਕ ਰੁੱਖ ਰੋਜ਼ ਜ਼ਰੂਰ ਲਾਓ ਇਹਦਾ। ਹੁਣ ਹੈਗਾ ਮੌਸਮ ਅਤੇ ਵਧੀਆ ਚੀਜ਼ ਸਾਰਿਆਂ ਨਾਲੋਂ। ਨਿੰਮ ਦੀਆਂ ਨਮੋਲੀਆਂ ਵੀ ਬਹੁਤ ਵਧੀਆ ਹੁੰਦੀਆਂ ਇਹਦੀਆਂ, ਸੁਕਾ ਕੇ ਪਾਊਡਰ ਬਣਾ ਕੇ ਰੱਖ ਲਓ, ਇਹਦਾ ਦੂਜਾ ਬਣ ਜਾਂਦਾ, ਫੋੜੇ ਫਿੰਸੇ ਦਵਾਈ ਬਣ ਜਾਂਦੀ ਹੈ, ਮੂੰਹ 'ਤੇ ਲਾਉਣਾ ਲੇਪ ਜਿਹਾ ਬਣ ਜਾਂਦਾ ਇਹਦੇ ਨਾਲ। ਇਸ ਲਈ ਨਿੰਮ ਜ਼ਰੂਰ ਲਾਓ ਘਰੇ ਬਈ ਸਾਰੇ ਜਣੇ, ਬਹੁਤ ਵਧੀਆ।